ਤੇ ਇੰਨਾ ਜ਼ੋਰਦਾਰ ਧਮਾਕਾ ਹੋਇਆ ਕਿ ਇਸ ਧਮਾਕੇ ਦੀਆਂ ਦੂਰ ਦੂਰ ਤੱਕ ਤੁਹਾਨੂੰ ਤਸਵੀਰਾਂ ਦਿਖਾਊਂਗਾ ਕਿ ਜਿਹੜਾ ਸਮਾਨ ਖਿਲਰਿਆ ਪਿਆ। ਇੰਨਾ ਜ਼ੋਰਦਾਰ ਧਮਾਕਾ ਹੋਇਆ ਤੇ ਇਸ ਦੇ ਫੈਕਟਰੀ ਦੇ ਜਿਹੜੇ ਸਾਰੇ ਸੀ, ਇਹ ਚਿੱਥੜੇ ਉੱਡ ਗਏ ਨੇ। ਸਮਾਨ ਦੀਆਂ ਵੀ ਤਸਵੀਰਾਂ ਦਿਖਾਵਾਂਗੇ, ਜਿਹੜਾ ਕੁਝ ਖਿਲਰਿਆ ਪਿਆ ਉਸ ਦੇ ਤਸਵੀਰਾਂ ਵੀ ਦਿਖਾਵਾਂਗੇ। ਇੱਥੇ ਕੀ ਕੁਝ ਨੁਕਸਾਨ ਹੋਇਆ ਲੋਕਾਂ ਦਾ, ਜਿਹੜੇ ਫੈਕਟਰੀ ਮਾਲਕ ਦਾ, ਉਹ ਵੀ ਦਿਖਾਵਾਂਗੇ। ਤੁਹਾਡੇ ਨਾਲ ਸਾਰੀ ਗੱਲ ਸਾਂਝੀ ਕਰਾਂਗੇ। ਤੁਸੀਂ ਦੇਖਦੇ ਰਹੋ। ਇਹ ਪਟਾਕਿਆਂ ਵਾਲੀ ਫੈਕਟਰੀ ਹੈ, ਇਹ ਪਟਾਕੇ ਬਣਾ ਰਹੀ ਸੀ। ਇਹ ਫੈਕਟਰੀ ਦਾ ਮਾਲਕ ਹੈਗਾ ਤਰਸੇਮ ਸਿੰਘ ਪੁੱਤਰ ਨੈਬ ਸਿੰਘ, ਨਵਰਾਜ ਸਿੰਘ ਉਸ ਦਾ ਬੇਟਾ, ਪਿੰਡ ਇਹ ਸਿੰਘੇਵਾਲ ਦਾ ਦੱਸਿਆ ਜਾ ਰਿਹਾ। ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਕਿ ਇਹ ਸਿੰਘੇਵਾਲ ਦਾ, ਇਹ ਪਿੰਡ ਦੇ ਰਹਿਣ ਵਾਲਾ ਸੀ। ਪਟਾਕਿਆਂ ਦੀ ਇਹ ਫੈਕਟਰੀ ਹੈ, ਪਟਾਕੇ ਬਣਾ ਰਹੀ ਸੀ, ਜਿਸ ਦੇ ਵਿੱਚ ਕਾਫੀ ਮਜ਼ਦੂਰ ਕੰਮ ਕਰਦੇ ਸੀ। ਕਿੰਨਾ ਕੁ ਨੁਕਸਾਨ ਹੋਇਆ ਮਜ਼ਦੂਰਾਂ ਦੀ, ਕਿੰਨੇ ਕੁ ਦੀ ਮੌਤ ਹੋਈ ਹੈ ਤੇ ਕਿੰਨੇ ਕੁ ਜ਼ਖਮੀ ਹੋਏ ਆ, ਅਸੀਂ ਇਸ ਦੀ ਅਜੇ ਪੁਸ਼ਟੀ ਨਹੀਂ ਕਰਦੇ। ਦੱਸਿਆ ਜਾ ਰਿਹਾ, ਸੂਤਰਾਂ ਤੋਂ ਪਤਾ ਲੱਗਿਆ ਕਿ 10 ਤੋਂ 15 ਜਿਹੜੇ ਬਾਦਲ ਦਾਖਲ ਨੇ, ਬਾਦਲ ਹਸਪੀਟਲ ਬਣਿਆ ਸਿਵਲ ਹਸਪਤਾਲ, ਉੱਥੇ ਦਾਖਲ ਨੇ। ਅੱਧਿਆਂ ਨੂੰ ਏਮਜ਼ ਰੈਫਰ ਕਰ ਦਿੱਤਾ ਗਿਆ। ਹੋਰ ਦੂਰ ਤੱਕ ਮੈਂ ਕੈਮਰਾ ਕਰੂੰ, ਇੱਕ ਕੈਮਰਾਮੈਨ ਨੂੰ ਮੈਂ ਕਹਿਣਾ ਵੀ ਤਸਵੀਰਾਂ ਦਿਖਾਵੇ, ਦੂਰ ਤੱਕ ਨਾ ਜ਼ੂਮ ਕਰਕੇ ਦਿਖਾਵੇ। 5-5 ਕਿੱਲਿਆਂ ਤੱਕ ਯਾਨੀ ਕਿ ਜਦੋਂ ਧਮਾਕਾ ਹੋਇਆ ਇਸ ਦਾ ਸਮਾਨ ਖਿਲਰਿਆ, ਡਰੰਮ, ਹੋਰ ਵੀ ਜਿੰਨਾ ਵੀ ਸਮਾਨ ਇੱਥੇ ਵਰਤਣ ਵਾਲਾ ਸੀ, ਸਾਰਾ ਸਮਾਨ ਦੂਰ ਤੱਕ ਖਿਲਰਿਆ। ਇੱਧਰਲੇ ਪਾਸੇ ਚੱਲਦੇ ਹਾਂ, ਹੋਰ ਤਸਵੀਰਾਂ ਦਿਖਾਉਂਦੇ ਹਾਂ। ਇੱਧਰ ਵੱਡੇ ਵੱਡੇ ਲੈਂਟਰ ਸੀ। ਆ ਲੈਂਟਰ ਵੇਖੋ, ਜਦੋਂ ਧਮਾਕਾ ਹੋਇਆ ਤੇ ਲੈਂਟਰ ਦੇ ਜਿਹੜੇ ਇਹ ਲੈਂਟਰ ਦਾ ਸਰਗਾ, ਇਸ ਨੂੰ ਕਟਰ ਦੇ ਨਾਲ ਕੱਟ ਕੇ ਜਿਹੜੇ ਲੋਕ ਦੱਬੇ ਹੋਏ ਸੀ ਥੱਲੇ, ਉਹਨਾਂ ਨੂੰ ਵਿੱਚੋਂ ਕੱਢਿਆ। ਧਮਾਕਾ ਬਹੁਤ ਦੂਰ ਤੱਕ ਹੋਇਆ। ਰਾਤ ਦਾ ਇਹ ਧਮਾਕਾ ਹੋਇਆ, ਰਾਤ ਦਾ ਦੱਸਿਆ ਜਾ, ਰਾਤ ਦੇ ਇਹ 12 ਵਜੇ ਇਹ ਧਮਾਕਾ ਦੱਸਿਆ ਜਾ ਰਿਹਾ ਵੀ ਰਾਤ ਹੋਇਆ। ਪੁਲਿਸ ਪ੍ਰਸ਼ਾਸਨ ਪਹੁੰਚਿਆ ਇੱਥੇ, ਸਿਵਲ ਪ੍ਰਸ਼ਾਸਨ ਪਹੁੰਚਿਆ ਇੱਥੇ, ਜਿਹੜੇ ਲੋਕ ਥੱਲੇ ਦੱਬੇ ਹੋਏ ਸੀ ਉਹਨਾਂ ਨੂੰ ਕੱਢਿਆ ਇਸ ਮਲਬੇ ਦੇ ਵਿੱਚੋਂ। ਮਲਬਾ ਵੇਖੋ ਕਿੰਨਾ ਪਿਆ, ਇਸ ਮਲਬੇ ਦੇ ਵਿੱਚੋਂ ਉਹਨਾਂ ਲੋਕਾਂ ਨੂੰ ਕੱਢਿਆ। ਇੱਥੇ ਕੋਈ ਵੀ ਸਮਾਨ ਨਹੀਂ ਬਚਾ। ਇੱਥੇ ਸਾਰਾ ਕੈਮੀਕਲ ਸੀ, ਜਿਵੇਂ ਅਲਕੋਹਲ ਹੈ, ਥਿਨਰ ਹੈ, ਹੋਰ ਕਾਫੀ ਸਮਾਨ ਹੈ ਜਿਹੜਾ ਪੈਂਦਾ ਪਟਾਕਿਆਂ ਦੇ ਵਿੱਚ, ਬਰੂਦ ਬਣਦਾ, ਸਾਰਾ ਬਰੂਦ ਆ। ਇੰਨਾ ਜ਼ੋਰਦਾਰ ਧਮਾਕਾ ਹੋਇਆ ਕਿ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ। ਇੱਥੇ ਸਾਰਾ ਏਰੀਆ ਜਿੰਨਾ ਵਾਹਣ ਹੈ, ਵਾਹਣ ਦੇ ਵਿੱਚ ਦੂਰ ਤੱਕ ਹੋ ਜਿੱਥੋਂ ਤੱਕ ਨਿਗਾਹ ਜਾਂਦੀ ਹੈ, ਤੁਸੀਂ ਵੇਖ ਰਹੇ ਹੋਗੇ ਡਰਮ ਖਿਲਰਿਆ ਪਿਆ, ਇੱਟਾਂ ਹੀ ਇੱਟਾਂ। ਇੱਧਰਲੇ ਪਾਸੇ ਆਓ, ਚੱਲਦੇ ਆਪਾਂ, ਚੱਲ ਦਿਖਾਉਂਦੇ ਆ। ਇੱਧਰ ਵੇਖੋ, ਇੱਟਾਂ ਹੀ ਇੱਟਾਂ ਪਈਆਂ, ਡਲੇ ਹੀ ਡਲੇ ਖਿਲਰੇ ਪਏ ਆ। ਬਹੁਤ ਜ਼ੋਰਦਾਰ ਧਮਾਕਾ ਹੋਇਆ ਰਾਤ ਦੇ 12 ਵਜੇ ਕਹਿੰਦੇ ਇਹ ਧਮਾਕਾ ਹੋਇਆ। ਇਹ ਤੁਹਾਨੂੰ ਪਿੰਡ ਸਿੰਘੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਬਹੁਤ ਜ਼ਿਆਦਾ ਇੱਥੇ ਨੁਕਸਾਨ ਹੋਇਆ, ਜਾਨੀ ਨੁਕਸਾਨ ਵੀ ਹੋਇਆ ਤੇ ਮਾਲੀ ਨੁਕਸਾਨ ਵੀ ਹੋਇਆ। ਇੱਧਰਲੇ ਪਾਸੇ ਇਹ ਬਿਲਡਿੰਗ ਬਣੀ ਹੈ, ਇਸ ਦੇ ਵਿੱਚ ਦੱਸਿਆ ਜਾ ਰਿਹਾ ਜ਼ਿਆਦਾ ਮਜ਼ਦੂਰ ਪ੍ਰਵਾਸੀ ਮਜ਼ਦੂਰ ਸੀ ਜਿਹੜੇ ਇਹਦੇ ਵਿੱਚ ਕੰਮ ਕਰਦੇ ਸੀ। ਇਹ ਅਜੇ ਤੱਕ ਇਸ ਦੀ ਵਜ੍ਹਾ ਦਾ, ਕਾਰਨ ਦਾ ਪਤਾ ਨਹੀਂ ਲੱਗ ਸਕਿਆ ਕਿ ਇਹ ਜਿਹੜਾ ਧਮਾਕਾ ਹੋਇਆ ਕਿਉਂ ਹੋਇਆ ਤੇ ਕਿਸ ਅਣਗਹਿਲੀ ਕਾਰਨ ਹੋਇਆ। ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚੀਆਂ, ਹੋਰ ਵੀ ਸਮਾਨ ਜਿਹਦਾ ਖਿਲਰਿਆ ਤੁਹਾਨੂੰ ਦਿਖਾਉਂਦੇ ਆ ਕਿੱਥੋਂ ਕੁ ਤੱਕ ਧਮਾਕਾ ਹੋਇਆ। ਆਹ ਵੱਡੀਆਂ ਵੱਡੀਆਂ ਮੋਟਰਾਂ ਸੀ ਇੱਧਰਲੇ ਪਾਸੇ, ਦਿਖਾਓ, ਆਹ ਵੇਖੋ, ਵੱਡੀਆਂ ਵੱਡੀਆਂ ਮੋਟਰਾਂ ਲੱਗੀਆਂ ਹੋਈਆਂ ਸੀ, ਜਿਹੜਾ ਇੱਥੇ ਇਹ ਕੰਮ ਕਰਦੀ ਸੀ, ਮਸ਼ੀਨਰੀ ਆ ਜਿੰਨੀ ਇੱਥੇ ਕੰਮ ਕਰਨ ਵਾਲੀ ਸੀ, ਸਾਰੀ ਦੂਰ ਦੂਰ ਤੱਕ ਖਿਲਰੀ। ਇੱਧਰ ਜਦੋਂ ਜ਼ੋਰਦਾਰ ਧਮਾਕਾ ਹੋਇਆ, ਉੱਪਰੋਂ ਸਾਰੀ ਬਿਲਡਿੰਗ ਪਾਟ ਗਈ। ਉੱਪਰਲੇ ਵੇਖੋ, ਲੈਂਟਰ ਪਾਇਆ ਹੋਇਆ ਸੀ, ਬਿਲਡਿੰਗ ਪਾਟ ਗਈ। ਤੇ ਇਹ ਅਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਜਿਹੜਾ ਇਹ ਧਮਾਕਾ ਦਾ ਕਾਰਨ ਕਿਸ ਤਰ੍ਹਾਂ ਹੋਇਆ। ਇਧਰਲੇ ਪਾਸੇ ਸਾਈਡ ਤੇ ਹੋ ਜਾਓ, ਖੂਹੀ ਪੱਟੀ ਹੋਈ ਆ। ਇਹ ਵੇਖੋ, ਪਹਿਲੀ ਗੱਲ ਤਾਂ ਅਣਗਹਿਲੀ ਕਿੰਨੀ ਆ, ਜਿਹੜਾ ਮਾਲਕ ਹੈ ਉਹਦੀ ਅਣਗਹਿਲੀ ਕਿੰਨੀ ਹੈ। ਇਹ ਤਾਂ ਖੂਹੀ ਪਹਿਲਾਂ ਹੀ ਨੰਗੀ ਪਈ ਸੀ, ਹੁਣ ਨਹੀਂ। ਜਦੋਂ ਧਮਾਕਾ ਹੋਇਆ, ਇਹਦੇ ਵਿੱਚ ਕੀ ਪਤਾ ਲੋਕ ਕਿੰਨੇ ਕੁ ਡਿੱਗ ਸਕਦੇ ਸੀ, ਉੱਤੋਂ ਮਿੱਟੀ ਵੀ ਡਿੱਗ ਸਕਦੀ ਸੀ। ਇਹ ਵੀ ਨੰਗੀ ਪਈ ਆ। ਇਹ ਇੱਕ ਮਾਲਕ ਦੀ ਅਣਗਹਿਲੀ ਆ। ਆਹ ਖੂਹੀ ਵੀ ਵੇਖੋ, ਦਿਖਾਈਏ। ਇਹ ਕਈ ਨਾ ਕਈ ਥਾਂ ਵੇਖਿਆ ਜਾਂਦਾ, ਜਦੋਂ ਧਮਾਕੇ ਹੁੰਦੇ ਆ, ਇਹ ਅਣਗਹਿਲੀਆਂ ਦੇ ਕਾਰਨ ਹੁੰਦੇ ਆ। ਸਾਵਧਾਨੀਆਂ ਉਦੋਂ ਵਰਤੀਆਂ ਨਹੀਂ ਜਾਂਦੀਆਂ। ਮੁੜ ਕੇ ਨੁਕਸਾਨ ਕਿਹਦਾ ਹੁੰਦਾ? ਜਿਹੜੇ ਮਜ਼ਦੂਰ ਲੋਕ ਆ, ਪ੍ਰਵਾਸੀ ਹੋਣ ਚਾਹੇ ਸਾਡੇ ਉਹ ਪੰਜਾਬੀ ਹੋਣ, ਨੁਕਸਾਨ ਉਹਨਾਂ ਮਜ਼ਦੂਰਾਂ ਦਾ ਹੁੰਦਾ। ਆਹ ਗਾਡਰ ਵੇਖੋ, ਜਦੋਂ ਜ਼ੋਰਦਾਰ ਧਮਾਕਾ ਹੋਇਆ, ਰਾਤ ਨੂੰ ਕਣੀਆਂ ਜਿਹੀਆਂ ਆਈਆਂ, ਉਸ ਵੇਲੇ ਧਮਾਕਾ ਹੋਇਆ। ਗਾਡਰ ਵੇਖੋ ਦੂਹਰੇ ਹੋ ਗਏ, ਕਿੰਨੀਆਂ ਪਾਈਪਾਂ ਦੂਰ ਤੱਕ। ਇੱਧਰਲੇ ਪਾਸੇ ਆ ਜਾਓ, ਅੱਗੇ ਵੀ ਚੱਲਦੇ ਆਂ। ਮਾੜਾ ਕੈਮਰਾਮੈਨ ਨੂੰ ਕਹਿਣਾ ਅੱਗੇ ਆ ਜਾਓ। ਵਾਹਣ ਦੇ ਵਿੱਚ ਤੁਸੀਂ ਵੇਖੋਗੇ ਘੱਟ ਤੋਂ ਘੱਟ 5-6 ਕਿੱਲੇ ਦੂਰ ਤੱਕ ਜਿਹੜਾ ਇਹ ਧਮਾਕਾ ਹੋਇਆ ਗਿਆ। ਇੱਧਰਲੇ ਪਾਸੇ ਆ ਤਾਰਾਂ ਲੈ ਲਓ, ਹੋਰ ਕਾਫੀ ਸਮਾਨ ਤੁਹਾਨੂੰ ਦਿਖਾਊਂਗਾ। ਇੱਧਰਲੇ ਪਾਸੇ ਦਿਖਾਓ, ਉਧਰਲੇ ਪਾਸੇ ਕਿੰਨਾ ਜਿਹੜਾ ਸਮਾਨ ਪਿਆ ਖਿਲਰਿਆ। ਆਹ ਪਾਈਪ ਆ ਜਿਹੜੀ ਅੱਗ ਬੁਝਾਉਣ ਵਾਲੀ ਹੁੰਦੀ ਆ, ਕਹਿ ਦਿੰਦੇ ਆ ਵੀ ਅੱਗ ਬੁਝਾਉਣ ਖਾਤਰ ਸਾਡਾ ਪਾਈਪ ਆ, ਉਹ ਆ। ਇਹ ਚੱਲੀ ਨਹੀਂ ਹੋਣੀ, ਖਰਾਬ ਹੋਊਗੀ। ਜੇਕਰ ਚੱਲੀ ਹੁੰਦੀ ਤਾਂ ਮਾੜਾ ਮੋਟਾ ਕਿਤੇ ਕੰਮ ਕਰਦੀ, ਪਰ ਇਹ ਵੀ ਨਹੀਂ ਚੱਲੀ ਹੋਣੀ। ਕਈ ਥਾਂ ਤਾਂ ਇਹ ਸਿਰਫ ਇੱਕ ਨਮੂਨੇ ਦੇ ਤੌਰ ਤੇ ਵਰਤਿਆ ਜਾਂਦਾ ਵੀ ਇੱਥੇ ਹੈਗੀ ਆ, ਫਾਰਮੈਲਿਟੀ ਤੌਰ ਤੇ ਵਰਤੀਆਂ ਜਾਂਦੀਆਂ ਚੀਜ਼ਾਂ, ਕਿਉਂਕਿ ਜਿਹੜੇ ਅਧਿਕਾਰੀ ਹੁੰਦੇ ਆ ਉਹ ਵੀ ਕੁੰਭਕਰਨ ਦੀ ਨੀਂਦ ਸੁੱਤੇ ਪਏ ਹੁੰਦੇ ਆ, ਉਹ ਵੀ ਇਸ ਦਾ ਗੌਰ ਨਹੀਂ ਕਰਦੇ, ਧਿਆਨ ਨਹੀਂ ਦਿੰਦੇ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਸਾਵਧਾਨੀ ਵਰਤਣੀ ਆ। ਪਰ ਜਦੋਂ ਇਹੋ ਜਿਹਾ ਹਾਦਸਾ ਵਾਪਰ ਜਾਂਦਾ, ਲੋਕਾਂ ਦੀ ਜਾਨ ਚਲੀ ਜਾਂਦੀ ਆ, ਉਦੋਂ ਸਾਰਾ ਪ੍ਰਸ਼ਾਸਨ ਵੀ ਪਹੁੰਚ ਜਾਂਦਾ। ਉਦੋਂ ਬਾਅਦ ਫਿਰ ਇਹ ਪੋਲਾਂ ਖੁੱਲ੍ਹਣੀਆਂ ਵੀ ਸ਼ੁਰੂ ਹੋ ਜਾਂਦੀਆਂ ਕਿ ਇਹਨਾਂ ਨੇ ਆਹ ਸਾਵਧਾਨੀਆਂ ਵਰਤਣੀਆਂ ਸੀ, ਇਹ ਕਿਉਂ ਨਹੀਂ ਵਰਤੀਆਂ। ਆਹ ਵੇਖੋ, ਵਾਹਨ ਦੇ ਵਿੱਚ ਡਲੇ ਵਿਖਾਇਓ, ਕੈਮਰਾਮੈਨ ਨੂੰ ਕਹਿਣਾ ਇੱਕ ਵਾਰੀ ਤਸਵੀਰਾਂ ਦਿਖਾ ਦਿਓ ਡਲਿਆਂ ਦੀਆਂ। ਆਹ ਡਰਮ ਵੇਖੋ, ਆਹ ਸਰਗਾ। ਮੈਂ ਘੱਟ ਤੋਂ ਘੱਟ ਫੈਕਟਰੀ ਤੋਂ 2 ਕਿੱਲੇ ਦੂਰ ਆ ਗਿਆ ਹੁਣ। ਆਹ ਸਰਗਾ ਵੇਖੋ, ਉਸ ਲੈਂਟਰ ਦਾ ਸਰਗਾ, ਜਿਹੜਾ ਲੈਂਟਰ ਦੇ ਵਿੱਚ ਸਰਗਾ ਪਿਆ ਸੀ, ਉਹਦੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਮੈਂ। ਇਧਰਲੇ ਪਾਸੇ ਡਰਮ ਆ, 2 ਕਿੱਲੇ ਦੂਰ ਆ ਗਿਆ ਮੈਂ ਹੁਣ। ਤੇ ਇਹ ਡਰਮ ਤਾਂ ਤੁਹਾਨੂੰ ਵਾਹਨ ਦੇ ਵਿੱਚ ਬਹੁਤ ਦੂਰ ਦੂਰ ਤੱਕ ਦਿਸ ਜਾਣਗੇ। ਇਧਰਲੇ ਪਾਸੇ ਵੇਖੋ, ਜਿਹੜੇ ਵਿੱਚ ਬੰਦੇ ਕੰਮ ਕਰਨ ਵਾਲੇ ਸੀ, ਉਹ ਕਿੰਨੀ ਦੂਰ ਤੱਕ ਗਏ ਹੋਣਗੇ। ਕੋਈ ਸੁੱਤਾ ਪਿਆ ਹੋਣਾ, ਕੋਈ ਜਾਗਦਾ ਹੋਊਗਾ, ਕੋਈ ਕੰਮ ਕਰਦਾ ਹੋਊਗਾ, ਕਿਸ ਤਰ੍ਹਾਂ। ਆਹ ਵੇਖੋ, ਸਾਰਾ ਸਮਾਨ ਤੁਹਾਨੂੰ ਵਾਹਣਾਂ ਦੇ ਵਿੱਚ ਇਹ ਖਿਲਰਿਆ ਮਿਲੂਗਾ। ਇਧਰਲੇ ਪਾਸੇ ਜਿੰਨਾ ਵੀ ਸਮਾਨ ਸਾਰਾ ਖਿਲਰਿਆ ਮਿਲਿਆ, 2-3 ਕਿਲੋਮੀਟਰ ਕੀ 4-5 ਕਿਲੋਮੀਟਰ ਤੱਕ ਦੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇੱਟਾਂ ਵੇਖੋ ਤੁਸੀਂ ਕਿੰਨੀਆਂ ਪਈਆਂ।
ਇੱਟਾਂ ਇੱਟਾਂ ਦਿਸਣਗੀਆਂ ਤੁਹਾਨੂੰ। ਤੇ ਜਿਹੜੇ ਕੰਮ ਕਰਨ ਵਾਲੇ ਲੋਕ ਆ, ਉਹ ਇਹਦੇ ਵਿੱਚੋਂ ਕਿੰਨੀ ਕਿੰਨੀ ਦੂਰ ਤੱਕ ਡਿੱਗੇ ਹੋਣਗੇ, ਜਾ ਕੇ ਵੇਖੋ। ਇੱਥੇ ਅਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਕਿੰਨੇ ਲੋਕਾਂ ਦੀ ਮੌਤ ਹੋਈ ਆ, ਕਿੰਨੇ ਜ਼ਖਮੀ ਹੋਏ ਆ। ਉਹ ਵੀ ਤੁਹਾਨੂੰ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਇੱਥੇ ਨੁਕਸਾਨ ਬਹੁਤ ਜ਼ਿਆਦਾ ਹੋਇਆ, ਨੁਕਸਾਨ ਬਹੁਤ ਜ਼ਿਆਦਾ ਹੋਇਆ। ਇਹ ਪਟਾਕਿਆਂ ਵਾਲੀ ਫੈਕਟਰੀ ਸੀ, ਖੇਤਾਂ ਦੇ ਵਿੱਚ ਲੱਗੀ ਹੋਈ ਹੈ। ਪਿੰਡ ਸਿੰਘੇ ਵਾਲੇ ਦਾ ਇੱਕ ਬਾਈ ਆ, ਉਸ ਦੀ ਫੈਕਟਰੀ ਆ ਇਹ, ਤਰਸੇਮ ਸਿੰਘ ਦੀ ਫੈਕਟਰੀ ਆ। ਤੇ ਇੱਧਰਲੇ ਪਾਸੇ ਵੇਖੋ ਐਂਗਲ ਕਿਹੜੇ ਕਿਹੜੇ ਮਜ਼ਬੂਤ ਐਂਗਲ ਆ ਜਿਹੜੇ ਇੰਨੀ ਦੂਰ ਤੱਕ ਆਏ ਆ। ਵੇਖੋ ਹੋਰ ਕਾਫੀ ਸਮਾਨ ਆ ਉਧਰਲੇ ਪਾਸੇ, ਤੁਹਾਨੂੰ ਦਿਖਾ ਨਹੀਂ ਸਕਦੇ, ਜਾਣਾ ਪਊ ਸਾਨੂੰ। ਉਧਰਲੇ ਪਾਸੇ ਵੀ ਕਾਫੀ ਸਮਾਨ ਆ ਜਿਹੜਾ ਪਿਆ। ਪਟਾਕਿਆਂ ਵਾਲੀਆਂ ਫੈਕਟਰੀਆਂ ਦੇ ਵਿੱਚ ਤੁਸੀਂ ਆਮ ਹੀ ਵੇਹਨੇ ਆ, ਇਹੋ ਜਿਹੇ ਹਾਦਸੇ ਕਿਉਂ ਵਾਪਰਦੇ ਆ? ਵਾਪਰਨ ਦਾ ਕਾਰਨ ਵੀ ਇਹ ਹੁੰਦਾ ਕਿ ਅਣਗਹਿਲੀ ਵਰਤੀ ਜਾਂਦੀ ਆ। ਅਣਗਹਿਲੀ, ਜਿਹੜੇ ਸਾਵਧਾਨੀਆਂ ਉਹ ਵਰਤੀਆਂ ਨਹੀਂ ਜਾਂਦੀਆਂ। ਜਿਵੇਂ ਅੱਗ ਬੁਝਾਉਣ ਵਾਲੇ ਸਿਲੰਡਰ ਹੁੰਦੇ ਆ, ਪਾਣੀ ਵਾਲੀਆਂ ਪਾਈਪਾਂ, ਫਾਇਰ ਬ੍ਰਿਗੇਡ ਦਾ ਪ੍ਰਬੰਧ ਕਰਨਾ ਪੈਂਦਾ, ਉਹ ਵੀ ਨਹੀਂ ਕੀਤਾ ਹੁੰਦਾ। ਚਲੋ ਜੀ ਠੀਕ ਹੈ, ਕਿਉਂਕਿ ਇੱਥੇ ਵਿਚਾਰੇ ਗਰੀਬ ਲੋਕ ਇਹ ਕੰਮ ਕਰਦੇ ਆ। ਇੱਧਰ ਵੇਖੋ, ਆ ਬਹੁਤ ਜ਼ਿਆਦਾ ਮੋਟੀ ਰਾਡ ਹੈ, ਕਾਫੀ ਭਾਰੀ ਹੈ, ਲੋਹੇ ਦੀ ਆ, ਕਿੰਨੀ ਦੂਰ ਤੱਕ ਇਹ ਆਈ ਆ। ਕਬਜ਼ੇ ਲੱਗੇ ਹੋਏ ਆ। ਕੀ ਕੁਛ ਦਿਖਾਈਏ ਤੁਹਾਨੂੰ, ਬਹੁਤ ਜ਼ਿਆਦਾ। ਇੱਧਰਲੇ ਪਾਸੇ ਮਲਬਾ ਵੇਖੋ ਕਿੰਨਾ ਖਿਲਰਿਆ, ਕਿੰਨਾ ਜ਼ੋਰਦਾਰ ਧਮਾਕਾ ਹੋਇਆ, ਕਿੰਨਾ ਲੋਕਾਂ ਦਾ ਨੁਕਸਾਨ ਹੋਇਆ ਹੋਊਗਾ, ਕਿੰਨੇ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ ਹੋਣਗੀਆਂ। ਇਹਦੇ ਵਿੱਚ ਕੁਝ ਮਾਸੂਮ ਬੱਚੇ ਵੀ ਹੋਣਗੇ, ਇਹਦੇ ਵਿੱਚ ਕੁਝ ਔਰਤਾਂ ਵੀ ਹੋਣਗੀਆਂ। ਇੱਧਰ ਵੇਖੋ, ਆ ਲੈਂਟਰ ਦਾ ਜਿਹੜਾ ਸਰਗਾ ਕਿੰਨਾ ਮਜ਼ਬੂਤ ਆ, ਕਿੰਨੀ ਦੂਰ ਤੱਕ ਆਇਆ। ਗਾਡਰ ਵੇਖੋ, ਡਰਮ ਆ, ਗਾਡਰ ਵਿਖਾਓ, ਕਿੰਨੇ ਗਾਡਰ ਪਏ। ਕੈਮਰਾ ਮੈਨੂੰ ਕਹਿੰਦਾ ਇੱਕ ਵਾਰੀ ਗਾਡਰ ਵਿਖਾ ਦੇ। ਆ ਡਰਮ ਵੇਖੋ, ਸਾਰੇ ਦੇ ਚਿੱਥੜੇ ਉਡਾ ਤੇ। ਰਾਤ ਦੇ 12 ਵਜੇ ਦੇ ਕਹਿੰਦੇ ਇਹ ਹਾਦਸਾ ਵਾਪਰਿਆ ਜਿਹੜਾ ਹੋਇਆ। ਇੱਧਰ ਇੱਥੇ ਕੁਝ ਲੋਕ ਪਹੁੰਚੇ ਵੀ ਆ, ਉਹਨਾਂ ਦੇ ਨਾਲ ਵੀ ਗੱਲ ਸਾਂਝੀ ਕਰਾਂਗੇ ਵੀ ਕਿਸ ਤਰ੍ਹਾਂ ਦਾ ਨੁਕਸਾਨ ਹੋਇਆ, ਕਿੰਨੇ ਕੁ ਲੋਕ ਕੰਮ ਕਰ ਰਹੇ ਸੀ। ਜਿੰਨੀ ਕੁ ਜਾਣਕਾਰੀ ਇਹਨਾਂ ਲੋਕਾਂ ਨੂੰ ਹੈਗੀ ਆ, ਉਨੀ ਕੁ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ, ਅਸੀਂ ਸਾਂਝੀ ਕਰਾਂਗੇ। ਕਿਵੇਂ ਲੱਗਦਾ ਜਿਹੜਾ ਇਹ ਧਮਾਕਾ ਹੋਇਆ, ਕਿਵੇਂ ਹੋਇਆ ਇਹ? ਪਤਾ ਕੁਛ?
ਧਮਾਕਾ ਜੀ ਰਾਤ ਕਹਿੰਦੇ ਕਿ 1:30 ਵਜੇ ਹੋਇਆ ਜੀ।
1:30 ਵਜੇ ਹੋਇਆ?
ਹਾਂ ਜੀ।
ਕਿਸ ਤਰ੍ਹਾਂ ਹੋਇਆ, ਕੋਈ ਜਾਣਕਾਰੀ ਹੈ ਤੁਹਾਨੂੰ ਵੀ?
ਨਹੀਂ, ਇਹ ਤਾਂ ਨਹੀਂ ਜੀ, ਅਸੀਂ ਤਾਂ ਆਪ ਹੁਣ ਦੇਖਣ ਹੀ ਆਏ ਹਾਂ। ਵੀ ਐਂ ਕਹਿੰਦੇ ਵੀ 5 ਤੇ 6 ਦੇ ਕਰੀਬ ਬੰਦੇ ਮਰ ਗਏ ਤੇ ਬਾਕੀ ਕਹਿੰਦੇ ਘਾਇਲ ਬਹੁਤ ਆ।
ਗੱਲ ਧਮਾਕਾ ਵੇਖੋ ਤੁਸੀਂ ਕਿੰਨੀ ਦੂਰ ਤੱਕ ਵੇਖੋ, ਇੱਟਾਂ ਡਲੇ ਜੇ ਖਿਲਰੇ ਆ। ਘੱਟ ਤੋਂ ਘੱਟ ਜੇ ਗੱਲ ਕਰੀਏ 4-5 ਕਿਲੋਮੀਟਰ, 5 ਕਿੱਲੇ ਦੂਰ ਤੱਕ ਗਿਆ।
ਹਾਂਜੀ, ਨੁਕਸਾਨ ਬਹੁਤ ਹੋਇਆ ਜੀ। ਵਿਚਾਰੇ ਇੱਥੇ ਪਰਦੇਸੀ ਉਹ ਸੀਗੇ, ਮਜ਼ਦੂਰ ਸੀਗੇ ਤੇ ਉਹਨਾਂ ਦੇ ਬਹੁਤ ਕਰੀਬ ਸੱਟਾਂ ਹੋਈਆਂ ਤੇ ਕੁਛ ਤਾਂ ਉੱਥੇ ਪੀਜੀਆਈ ਚ ਬਠਿੰਡੇ ਦਾਖਲ ਆ, ਕੁਛ ਇੱਥੇ ਆਪਣੇ ਬਾਦਲ ਦਾਖਲ ਆ।
ਤੁਹਾਡਾ ਪਿੰਡ ਕਿਹੜਾ ਜੀ? ਮਹਿਣਾ। ਕਿਵੇਂ ਲੱਗਦਾ ਇਹ ਜਿਹੜਾ ਨੁਕਸਾਨ ਹੋਇਆ?
ਦੇਖੋ ਜੀ, ਕੀ ਕਹਿ ਸਕਦੇ ਹਾਂ ਆਪਾਂ, ਜਦੋਂ ਕੋਲੇ ਨਹੀਂ ਸੀਗੇ।
ਸੁਣਿਆ ਤਾਂ ਹੋਣਾ, ਤੁਹਾਡਾ ਏਰੀਆ ਤਾਂ ਨੇੜੇ ਹੀ ਆ ਤੁਹਾਡੇ।
ਆਪਾਂ ਨੂੰ ਤਾਂ ਹੁਣ ਜੀ, ਅਸੀਂ ਤਾਂ ਅੱਜ ਪਤਾ ਲੱਗਿਆ ਵੀ ਪਟਾਕਿਆਂ ਵਾਲੀ ਫੈਕਟਰੀ ਹੈਗੀ ਇੱਥੇ।
ਪਤਾ ਹੀ ਨਹੀਂ ਸੀ ਕਦੇ?
ਨਾ ਜੀ।
ਇੱਥੇ ਕਹਿੰਦੇ ਸੀਗੇ ਜੀ ਆਪਣੇ ਨਾ ਪੋਲਟਰੀ ਫਾਰਮ ਆ, ਪੋਲਟਰੀ ਫਾਰਮ ਦੇ ਨਾਂ ਦੇ ਥੱਲੇ ਕਹਿੰਦੇ ਇੱਕ ਪਟਾਕਿਆਂ ਵਾਲੀ ਫੈਕਟਰੀ ਚੱਲ ਰਹੀ ਸੀ ਗੈਰ ਕਾਨੂੰਨੀ। ਇਹ ਕਹਿੰਦੇ ਆਮ ਪਾਰਟੀ ਦੇ ਕਿਸੇ ਵਰਕਰ ਦਾ ਹੈਗਾ ਇਹਦੇ ਵਿੱਚ ਉਹ ਜਾਣੀ ਕਿ ਹਿੱਸਾ, ਤੇ ਉਹਦੇ ਕਰਕੇ ਚੱਲ ਰਹੀ ਸੀ ਇਹ।
ਤਾਂ ਕਰਕੇ ਵੀ ਅਸੀਂ ਤਾਂ ਆਪ ਅੱਜ ਹੀ ਸੁਣਿਆ, ਜਦ ਸਾਡਾ ਤਾਂ ਧਰਨਾ ਸੀਗਾ ਇੱਥੇ ਮਲੋਟ, ਅਸੀਂ ਤਾਂ ਉੱਥੋਂ ਆਏ ਆ ਜੀ।
ਦੇਖੋ, ਸਾਰੀਆਂ ਸੁਣੀਆਂ ਸੁਣਾਈਆਂ ਗੱਲਾਂ ਹੁੰਦੀਆਂ, ਲੋਕ ਸੁਣਦੇ ਆ, ਪਤਾ ਲੱਗਦਾ। ਅਦਰ ਆਹ ਪਟਾਕੇ ਆ ਉਹ ਜਿਹੜੇ ਬਣਦੇ ਆ, ਤੁਸੀਂ ਵੇਖਦੇ ਹੋ ਨਿੱਕੇ ਬੱਚੇ ਚਲਾਉਂਦੇ ਛੋਟੇ ਛੋਟੇ ਪਟਾਕੇ, ਆਹ ਪਟਾਕੇ ਪਏ ਆ ਸਾਰੇ। ਤੇ ਆਮ ਆਦਮੀ ਪਾਰਟੀ ਦੇ ਕਿਸੇ ਇਹਦੇ 'ਚ ਲੀਡਰ ਦਾ ਹੱਥ ਹੈ ਕਿ ਕਿਸੇ ਲੀਡਰ ਦਾ ਇਹਦੇ ਵਿੱਚ ਹਿੱਸਾ ਜਿਹੜੇ ਆਮ ਆਦਮੀ ਪਾਰਟੀ ਦੇ ਕਿਸੇ ਦੱਸਿਆ ਜਾ ਰਿਹਾ, ਸਾਨੂੰ ਤਾਂ ਪਤਾ ਨਹੀਂ। ਇਹ ਵੇਖੋ ਜਿਹੜੇ ਲੋਕ ਖੜੇ ਆ ਇਹੀ ਦੱਸ ਰਿਹਾ ਆ ਉਹ ਪਟਾਕੇ ਆ ਜੀ। ਇਹ ਨਹੀਂ ਪਤਾ ਵੀ ਇਹ ਲੀਗਲ ਸੀ ਜਾਂ ਅਨਲੀਗਲ ਸੀ, ਕਿਸ ਤਰ੍ਹਾਂ ਲੱਗੀ ਸੀ, ਕਿਸ ਤਰ੍ਹਾਂ ਨਹੀਂ ਲੱਗੀ ਸੀ। ਤੇ ਇਧਰ ਹੋਰ ਵੀ ਪੁੱਛ ਲੈਣੇ ਆ। ਬਾਈ ਹੈ ਤੁਹਾਡਾ ਪਿੰਡ ਕਿਹੜਾ ਜੀ?
ਮੀਸੜੀ ਹੈ ਜੀ ਸਾਡਾ।
ਮੀਸੜੀ ਤੁਹਾਡਾ ਤਾਂ ਪਿੰਡ ਬਿਲਕੁਲ ਨੇੜੇ ਆ।
ਹਾਂਜੀ।
ਕਿੰਨੇ ਕੁ ਲੋਕਾਂ ਦੀ ਜਿਹੜਾ ਨੁਕਸਾਨ ਹੋਇਆ, ਕਿੰਨੇ ਕੁ ਲੋਕਾਂ ਦੀ ਜਾਨ ਚਲੀ ਗਈ?
ਪੰਜ ਕੁ ਬੰਦੇ ਆਦੇ ਜੀ।
ਪੰਜ ਕੁ ਬੰਦੇ?
ਹਾਂਜੀ।
ਇਹਦੇ ਵਿੱਚ ਕੋਈ ਬੱਚੇ ਵੀ ਆ?
ਨਹੀਂ, ਬੰਦੇ ਹੀ ਹੈ, ਬੱਚੇ ਤਾਂ ਹੈ ਨਹੀਂ ਆਦੇ।
ਕੋਈ ਔਰਤਾਂ?
ਨਹੀਂ ਜੀ, ਮੁੰਡੇ ਹੀ ਆ ਸਾਰੇ ਲੇਬਰ ਵਾਲੇ।
ਜੀ ਜੀ। ਇਹ ਤੁਹਾਨੂੰ ਪਤਾ ਸੀ ਵੀ ਇੱਥੇ ਫੈਕਟਰੀ ਆ? ਲੋਕ ਤਾਂ ਕਹਿੰਦੇ ਵੀ।
ਕਿਸੇ ਨੂੰ ਨਹੀਂ ਪਤਾ ਜੀ, ਨੇੜੇ ਤੇੜੇ ਕਿਸੇ ਨੂੰ ਵੀ ਨਹੀਂ ਪਤਾ।
ਕਿਸੇ ਨੂੰ ਨਹੀਂ ਪਤਾ ਸੀ। ਕੀ ਕਹਿੰਦੇ ਸੀ ਤੁਸੀਂ, ਕਾਹਦੀ ਫੈਕਟਰੀ?
ਪੋਲਟਰੀ ਫਾਰਮ ਸੀ ਇੱਥੇ, ਪੋਲਟਰੀ ਫਾਰਮ ਆਦੇ ਸੀ।
ਪੋਲਟਰੀ ਫਾਰਮਾਂ ਦੇ ਸੀ?
ਹਾਂਜੀ ਹਾਂਜੀ, ਮੁਰਗਾਂ ਦਾ।
ਮੁਰਗਿਆਂ ਦਾ।
ਹਾਂਜੀ ਹਾਂਜੀ, ਇਹਦਾ ਪਤਾ ਹੀ ਨਹੀਂ ਕਿਸੇ ਨੂੰ ਪਟਾਕੇ ਵਾਲੀ ਫੈਕਟਰੀ ਇੱਥੇ।
ਜੀ ਜੀ।
ਇਹਦਾ ਤੜਕ ਪਟਾਕਾ ਆ ਹੋਇਆ ਰਾਤ ਕਾਂਡ ਤੇ ਤਾਂ ਪਤਾ ਲੱਗਾ ਸਾਰਾ।
ਇਹਦਾ ਮਤਲਬ ਫਿਰ ਗੈਰ ਕਾਨੂੰਨੀ ਚੱਲਦੀ ਸੀ?
ਇਹ ਹੁਣ ਪਤਾ ਹੀ ਨਹੀਂ ਸੀ ਕਿਸੇ ਨੂੰ, ਕੀ ਪਤਾ ਗੈਰ ਕਾਨੂੰਨੀ ਹੋਣੀ।
ਜੋ ਖੇਤਾਂ 'ਚ ਆ।
ਗੈਰ ਕਾਨੂੰਨੀ ਆ, ਪਾਸੇ ਕਰੀ ਜਾਣ ਚੋਰੀ ਜੀ ਆ।
ਪਾਸੇ ਕੁਝ ਵੀ ਨਹੀਂ, ਸਾਰਾ ਗੈਰ ਕਾਨੂੰਨੀ।
ਵੀ ਜਦੋਂ ਕਿਸੇ ਨੂੰ ਨਹੀਂ ਪਤਾ, ਇਹ ਤਾਂ ਪਤਾ ਹੀ ਹੁਣ ਲੱਗਾ ਇਹ ਧਮਾਕਾ ਹੋਇਆ, ਪਹਿਲਾਂ ਕਿਸੇ ਨੂੰ ਨਹੀਂ ਪਤਾ ਜੀ।
ਹੁਣ ਸੁਣੀ ਉਹਨੇ ਵੀ ਸਾਰੇ
ਇਹ ਲੋਕਾਂ ਦਾ ਦੱਸਣ ਦੇ ਮੁਤਾਬਕ ਹੈ ਕਿ ਜੇ ਇਹ ਦੀ ਫੈਕਟਰੀ ਹੈ, ਇਹ ਗੈਰ ਕਾਨੂੰਨੀ ਲੱਗੀ ਹੋਈ ਹੈ। ਇਹ ਲੋਕ ਕਹਿੰਦੇ ਵੀ ਇਹ ਤਾਂ ਐਂ ਲੱਗਦਾ ਸੀ ਜਿਵੇਂ ਕੋਈ ਪੋਲਟਰੀ ਫਾਰਮ ਹੁੰਦਾ ਤੇ ਕਿਸੇ ਨੂੰ ਪਤਾ ਹੀ ਨਹੀਂ ਸੀ। ਜਦੋਂ ਹੁਣ ਧਮਾਕਾ ਹੋ ਗਿਆ, ਦੂਰ ਤੱਕ ਧਮਾਕਾ ਹੋਇਆ ਤੇ ਉਦੋਂ ਪਤਾ ਲੱਗਿਆ ਵੀ ਇਹ ਤਾਂ ਪਟਾਕਿਆਂ ਵਾਲੀ ਫੈਕਟਰੀ ਹੈ। ਇਹ ਕਈ ਵਾਰ ਨਾ ਗੈਰ ਕਾਨੂੰਨੀ ਤਰੀਕੇ ਨਾਲ ਲੱਗੀਆਂ ਹੁੰਦੀਆਂ, ਪ੍ਰਸ਼ਾਸਨ ਤੋਂ ਇਸ ਦੇ ਲਾਇਸੈਂਸ ਵੀ ਨਹੀਂ ਲਿਆ ਹੁੰਦਾ ਕਈਆਂ ਨੇ ਤਾਂ, ਕਈਆਂ ਦੇ ਜਿਹੜੀਆਂ ਸਾਵਧਾਨੀਆਂ ਵਰਤਣੀਆਂ ਹੁੰਦੀਆਂ ਉਹ ਵੀ ਨਹੀਂ ਵਰਤੀਆਂ ਹੁੰਦੀਆਂ। ਤੇ ਵੇਖੋ ਧਮਾਕਾ ਇੰਨਾ ਜ਼ੋਰਦਾਰ ਹੋਇਆ, ਕਿੱਡਾ ਕਾਫੀ ਕਾਫੀ ਭਾਰੀ ਲੈਂਟਰ ਹੈ। ਅੰਦਰ ਮਸ਼ੀਨਰੀ ਵੀ ਦਿਖਾਉਂਦੇ ਹਾਂ ਤੁਹਾਨੂੰ, ਜਿਹੜੀ ਮਸ਼ੀਨਰੀ ਪਟਾਕੇ ਬਣਾ ਰਹੀ ਸੀ। ਇਹ ਤੁਹਾਨੂੰ ਪਿੰਡ ਸਿੰਘੇ ਵਾਲੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਹ ਸਾਰਾ ਪਟਾਕੇ ਸੀ, ਤਿਆਰ ਹੁੰਦੇ ਸੀ ਜਿਹੜੇ ਪਟਾਕੇ ਇੱਥੇ, ਤੇ ਆ ਇਹਨਾਂ ਦੇ ਵਿੱਚ ਜਿਹੜੇ ਪਟਾਕੇ ਬਣ ਕੇ ਉਦੋਂ ਬਾਅਦ ਪੈਕ ਹੁੰਦੇ ਸੀ। ਤੇ ਆ ਇੱਧਰ ਛੋਟੇ ਛੋਟੇ ਬੱਚੇ ਜਿਹੜੇ ਰੀਲਾਂ ਚਲਾਉਂਦੇ ਹੁੰਦੇ ਆ, ਉਹ ਆ ਚੀਜ਼ਾਂ ਸਾਰੀਆਂ। ਹੋਰ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆ। ਇੱਧਰਲੇ ਪਾਸੇ ਜੋ ਪ੍ਰਵਾਸੀ ਮਜ਼ਦੂਰ ਸੀ ਉਹਨਾਂ ਦੇ ਜੋ ਲੀੜਾ ਲੱਤਾ ਸਭ ਕੁਝ ਬਚਿਆ ਹੀ ਨਹੀਂ। ਮੈਂ ਗੱਲ ਕਰਾਂ ਤਾਂ ਇੱਥੋਂ ਪਿੰਡ ਦੇ ਲੋਕ ਆਏ ਆ, ਜਦੋਂ ਧਮਾਕੇ ਦੀ ਆਵਾਜ਼ ਸੁਣੀ ਲੋਕਾਂ ਨੂੰ ਜਿਵੇਂ ਜਿਵੇਂ ਪਤਾ ਲੱਗਾ ਤੇ ਲੋਕ ਪਿੰਡਾਂ ਦੇ ਵਿੱਚੋਂ ਆ ਰਹੇ ਆ। ਕਿਹੜਾ ਪਿੰਡ ਆ ਬਾਈ ਦਾ?
ਆਹੀ ਹੈ ਜੀ ਪਿੰਡ ਆਪਣਾ, ਬਾਣ ਆਪਣਾ ਹੀ ਹੈ ਬਾਣ ਆਹ।
ਆਵਾਨ ਤੁਹਾਡਾ ਨਾਲ ਹੈ?
ਹਾਂਜੀ, ਆ ਬਾਣ ਆਪਣਾ ਹੀ ਹੈ ਜੀ।
ਤੁਹਾਡਾ ਵਾਹਣ ਨਾਲ ਹੈ। ਤੁਹਾਨੂੰ ਪਤਾ ਸੀ ਵੀ ਇਹ ਫੈਕਟਰੀ ਤੋਂ ਪਟਾਕਿਆਂ ਦੀ ਆ?
ਨਹੀਂ, ਆਪਾਂ ਤਾਂ ਕੰਮ ਕਰਦੇ ਸੀ, ਆਪਾਂ ਨੂੰ ਨਹੀਂ ਪਤਾ ਸੀਗਾ। ਤੇ ਉਹ ਇੱਥੇ ਸੀਗਾ ਮਾੜਾ ਮੋਟਾ ਪੋਲਟਰੀ ਫਾਰਮ ਸੀ ਇਹਦਾ, ਉਦੋਂ ਪਤਾ ਸੀ ਆਪਾਂ ਨੂੰ, ਤਾਂ ਉਹ ਤਾਂ ਨਹੀਂ ਪਤਾ ਸੀਗਾ ਇਹਦਾ ਵੀ ਰਾਤ ਹੀ ਸਾਨੂੰ ਬੜਾ ਪਤਾ ਲੱਗਿਆ ਹੈ।
ਰਾਤ ਪਰ ਇਹ ਜਿਹੜਾ ਧਮਾਕਾ ਹੋਇਆ ਕਿੱਡਾ ਕੁ ਜ਼ੋਰਦਾਰ ਹੋਇਆ?
ਬਹੁਤ ਜ਼ੋਰਦਾਰ ਹੈ ਜੀ, ਸਾਰਾ ਕੁਝ ਪਤਾ ਲੱਗਿਆ ਵੀ ਸਾਰਾ ਪਿੰਡ ਉੱਠ ਖੜਾ ਸੀਗਾ ਤੇ ਉਦੋਂ ਬਾਅਦ ਪਤਾ ਲੱਗਿਆ ਹੈ। ਤੇ ਉਹ ਨਹੀਂ ਪਤਾ ਲੱਗਿਆ ਸਾਨੂੰ।
ਦੋ ਪਿੰਡਾਂ ਦੇ ਵਿੱਚ ਧਮਾਕਾ ਗਿਆ ਹੋਣਾ ਨਾ?
ਹਾਂ, ਗਿਆ ਹੋਊਗਾ ਜੀ, ਵੱਡਾ ਭਲੇ ਪਤਾ ਲੱਗਿਆ।
ਪਾਕਿਸਤਾਨ ਨੇ ਬੰਬ ਸਿੱਟਿਆ ਸੀ।
ਐਂ ਲੱਗਿਆ ਜਿਵੇਂ ਪਾਕਿਸਤਾਨ ਵਾਲਿਆਂ ਨੇ ਬੰਬ ਸਿੱਟਿਆ।
ਐ ਲੱਗਿਆ?
ਹਾਂ ਹਾਂ।
ਜੀ, ਤੁਸੀਂ ਡਰ ਗਏ ਹੋਵੋਗੇ ਕਿਤੇ ਪਾਕਿਸਤਾਨ ਵਾਲਿਆਂ ਨੇ ਸੁੱਟਤਾ।
ਅਸੀਂ ਤਾਂ ਉਹੀ ਸੋਚਿਆ ਸੀ ਕਿ ਪਾਕਿਸਤਾਨ ਵਾਲਿਆਂ ਨੇ ਲੈ ਰਗੜਤਾ ਜੀ ਸਾਨੂੰ।
ਐਂ ਲੱਗਿਆ।
ਐਂ ਲੱਗਿਆ?
ਐਂ ਲੱਗਿਆ ਜੀ ਸਾਨੂੰ। ਕਦੇ ਐਂ ਲੱਗੇ ਵੀ ਟਰਾਂਸਫਾਰਮਰ ਫੁੱਟਿਆ ਸਾਡੇ ਘਰ ਦੇ ਕੋਲੇ, ਕਿਤੇ ਉਹਦਾ ਪੜਾਕਾ ਵੱਜਿਆ ਤੇ ਪਰ ਸੀ ਇੱਥੇ ਆਹ ਕੁਛ ਹੋਇਆ ਪਿਆ।
ਬਈ ਕਿਵੇਂ ਲੱਗਦਾ, ਤੁਸੀਂ ਤਾਂ ਇੱਕ ਪੜ੍ਹੇ ਲਿਖੇ ਹੋ, ਵੀ ਜਿਹੜਾ ਇਹ ਪਟਾਕਿਆਂ ਦੀ ਫੈਕਟਰੀ ਦੇ ਵਿੱਚ ਐਡਾ ਵੱਡਾ ਹਾਦਸਾ ਹੋਇਆ, ਕਈ ਵਾਰ ਲੋਕ ਤਾਂ ਕਹਿ ਰਹੇ ਵੀ ਗੈਰ ਕਾਨੂੰਨੀ ਸੀ ਇਹ, ਸਹੀ ਤਰੀਕੇ ਨਾਲ ਯਾਨੀ ਕਿ ਇਸ ਦੇ ਜਿਹੜਾ ਚੀਜ਼ਾਂ ਜਿਵੇਂ ਤੁਸੀਂ
ਸਾਨੂੰ ਤਾਂ ਨਹੀਂ ਧਿਆਨ ਚ ਸੀ, ਇੰਨਾ ਚਿਰ ਹੋ ਗਿਆ ਇੱਥੇ ਰਹਿੰਦਿਆਂ ਨੂੰ।
ਪਤਾ ਨਹੀਂ ਸੀ ਫੈਕਟਰੀ ਤੇ?
ਨਾ ਜੀ, ਪਹਿਲਾਂ ਇੱਕ ਉਧਰ ਸੀਗੀ, ਉਹ ਪਹਿਲਾਂ ਉਹ 'ਚ ਵੀ ਹੋ ਗਿਆ ਸੀ ਹਾਦਸਾ। ਫਾਟਕਾਂ ਦੇ ਨਾਲ ਸੀਗੀ ਉੱਥੇ ਪੁਲ ਦੇ ਕੋਲੇ, ਅੰਡਰਗਰਾਉਂਡ ਪੁਲ ਬਣਿਆ ਨਾ ਡੱਬ ਵਾਲੀ, ਉਹਦੇ ਥੱਲੇ ਸੀਗੀ, ਉਹ 'ਚ ਵੀ ਇਸ ਤਰ੍ਹਾਂ ਹੋ ਗਿਆ ਸੀਗਾ। ਪਿਛਲੇ ਵਾਰੀ ਹੋਇਆ, 6 ਮਹੀਨੇ ਪਹਿਲਾਂ ਹੀ ਬਲਾਸਟ ਹੋਇਆ ਸੀ ਬਹੁਤ ਤਕੜਾ ਉੱਥੇ ਵੀ।
ਉੱਥੇ ਕਿੰਨੀਆਂ ਕੁ ਮੌਤਾਂ ਹੋਈਆਂ ਸੀ?
ਉੱਥੇ ਮੌਤਾਂ ਤਾਂ ਹੋਈਆਂ ਸੀ ਜੀ, ਪਰ ਉਹਨਾਂ ਨੇ ਪੂਰੀ ਜਾਣਕਾਰੀ ਨਹੀਂ ਵੀ ਦਿੱਤੀ ਬਾਹਰੋਂ ਨਿਕਲੀ ਮੰਨ ਲਓ।
ਤੇ ਇੱਥੇ ਕਿੰਨੀਆਂ ਕੁ ਹੋਈਆਂ ਤੁਹਾਡੇ ਹਿਸਾਬ ਨਾਲ?
ਇੱਥੇ ਕਹਿ ਰਹੇ ਆ ਜੀ, ਮੰਨ ਲਓ 20 ਬੋਲਦੇ ਸੀ, ਖਣੀ ਕਿੰਨੀਆਂ ਜੀ, ਪੂਰਾ
ਪੱਕਾ ਅਜੇ ਤੱਕ ਕਿਸੇ ਨੂੰ ਗੈਸ ਨਹੀਂ ਆ, ਕੋਈ 10 ਕਹਿ ਰਿਹਾ, ਕੋਈ 15 ਕਹਿ ਰਿਹਾ, ਕੋਈ ਕਿੰਨੇ ਕਹਿ ਰਿਹਾ, ਕੋਈ ਕਿੰਨੇ ਕਹਿ ਰਿਹਾ। ਇਹ ਤਾਂ ਵੇਖੋ ਜਿਹੜਾ ਮਾਲਕ ਹੈ ਉਹਨੂੰ ਪਤਾ ਸੀ ਮੇਰੀ ਫੈਕਟਰੀ ਦੇ ਅੰਦਰ ਕਿੰਨੇ ਬੰਦੇ ਕੰਮ ਕਰਦੇ ਆ। ਹਾਂ, ਕਿੰਨੇ ਬੰਦੇ ਕੰਮ ਕਰਦੇ ਆ।
ਦੂਜੀ ਗੱਲ ਜੀ, ਇਹਦੇ 'ਚ ਮੈਨੂੰ ਤਾਂ ਲੱਗਦਾ ਨਹੀਂ ਕੋਈ ਬੰਦਾ ਬਚਿਆ ਹੋਊਗਾ ਜੀ, ਜਿਹੜੇ ਹਿਸਾਬ ਨਾਲ ਬਲਾਸਟ ਹੋਇਆ। ਦੇਖੋ ਜੀ, ਇੱਟਾਂ ਦੇ ਖੋਰੇ ਖੂਰੇ ਉਹ।
ਜੇ 5-5 ਕਿੱਲੇ ਦੂਰ, 5-5 6-6 ਕਿੱਲੇ ਦੂਰ ਤੱਕ ਮੈਂ ਵੇਖਿਆ, ਉਹ ਡਰਮ ਵੇਖੋ ਤੁਸੀਂ ਕਿੰਨੀ ਦੂਰ ਦੂਰ ਤੱਕ ਡਰਮ ਪਏ ਆ ਸਾਰੇ।
ਹਾਂਜੀ, ਹਾਂਜੀ ਹਾਂਜੀ। ਕੋਈ ਬੰਦਾ ਜਿਹੜਾ ਕੋਈ ਹੋਊਗਾ ਵਿੱਚ, ਉਹ ਬਚਿਆ ਨਹੀਂ ਹੋਣਾ ਕੋਈ ਵੀ। ਸੰਭਾਵਨਾ ਨਹੀਂ ਬਚਣ ਦੀ।
ਬਿਲਕੁਲ ਸਹੀ ਹੈ। ਜਿਹੜੇ ਹਿਸਾਬ ਨਾਲ ਧਮਾਕਾ ਹੋਇਆ, ਤੁਸੀਂ ਆ ਲੈਂਟਰ ਵੇਖੋ ਜਿਹੜੇ ਭਾਰੇ ਸਿੱਟੇ ਆ, ਐਡਾ ਜ਼ੋਰਦਾਰ ਧਮਾਕਾ ਹੋਇਆ ਕਿਉਂਕਿ ਸਾਰਾ ਬਰੂਦ ਹੀ ਪਿਆ ਸੀ। ਲੋਕ ਪਹਿਲਾਂ ਤਾਂ ਡਰ ਗਏ, ਲੋਕਾਂ ਨੇ ਆਖਿਆ ਕਿਤੇ ਪਾਕਿਸਤਾਨ ਵਾਲੇ ਮਜੈਲ ਤਾਂ ਨਹੀਂ ਸੁੱਟਤੀ ਸਾਡੇ, ਲੋਕ ਡਰ ਗਏ, ਕੋਈ ਕਹਿੰਦਾ ਟਰਾਂਸਫਾਰਮਰ ਤਾਂ ਨਹੀਂ ਫਟ ਗਿਆ। ਜਿਹੜੇ ਹਿਸਾਬ ਨਾਲ ਧਮਾਕਾ ਹੋਇਆ ਉਸ ਹਿਸਾਬ ਨਾਲ ਤਾਂ ਲੱਗਦਾ ਵੀ ਲੋਕ ਇੱਥੋਂ ਬਚੇ ਨਹੀਂ ਹੋਣੇ, ਕਿਉਂਕਿ ਇੱਟਾਂ ਖਿਲਰੀਆਂ, ਗਾਡਰ ਵੇਖੋ ਦੂਰ ਦੂਰ ਤੱਕ ਗਏ, ਲੋਹੇ ਦੇ ਵੱਡੇ ਵੱਡੇ ਪਿੱਲਰ ਸੀ ਉਹ ਦੂਰ ਦੂਰ ਤੱਕ ਗਏ, ਤੇ ਫਿਰ ਇਹ ਮਲਬਾ ਸਾਰਾ ਡਿੱਗਿਆ, ਕਿੰਨੇ ਲੋਕ ਥੱਲੇ ਦੱਬੇ ਹੋਣਗੇ। ਤੁਹਾਨੂੰ ਕੁਝ ਲੋਕਾਂ ਦੀਆਂ ਸਾਡੇ ਕੋਲ ਤਸਵੀਰਾਂ ਵੀ ਪਹੁੰਚੀਆਂ, ਜਿਨ੍ਹਾਂ ਲੋਕਾਂ ਨੂੰ ਬੜਾ ਆਹ ਵੇਖੋ ਭੰਨ ਭੰਨ ਕੇ ਉਹਨਾਂ ਲੋਕਾਂ ਨੂੰ ਵਿਚਾਰਿਆਂ ਨੂੰ, ਜਿਹੜੇ ਪ੍ਰਵਾਸੀ ਮਜ਼ਦੂਰ ਸੀ, ਉਹਨਾਂ ਨੂੰ ਇਹਦੇ ਥੱਲਿਓਂ ਕੱਢਿਆ, ਕਿੱਡੇ ਕਿੱਡੇ ਭਾਰੇ ਲੈਂਟਰ ਸੀ। ਇਧਰਲੇ ਪਾਸੇ ਵੇਖੋ, ਜਦੋਂ ਪ੍ਰਸ਼ਾਸਨ ਆਇਆ ਉਹਦੇ ਵੱਲੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲਿਆਂਦੀਆਂ ਗਈਆਂ, ਜੇਸੀਬੀ ਮਸ਼ੀਨਾਂ ਲਿਆਂਦੀਆਂ ਗਈਆਂ, ਜਿਹੜੇ ਲੋਕ ਥੱਲੇ ਦੱਬੇ ਗਏ ਸੀ ਉਹਨਾਂ ਨੂੰ ਕੱਢਿਆ। ਮੈਂ ਕਹਿੰਦਾ ਬਿਲਡਿੰਗ ਦਾ ਵੀ ਬੁਰਾ ਹਾਲ ਕਰਤਾ। ਉਧਰਲੇ ਪਾਸੇ ਸ਼ੈੱਡ ਹੈ ਬਣਿਆ, ਕੁਝ ਵੀ ਨਹੀਂ ਬਚਿਆ। ਲੋਕ ਕਹਿੰਦੇ ਵੀ ਸਾਨੂੰ ਤਾਂ ਪਹਿਲਾਂ ਇਹ ਲੱਗਦਾ ਸੀ ਕਿ ਜਿਵੇਂ ਇਹ ਪੋਲਟਰੀ ਫਾਰਮ ਹੈ। ਜ਼ੂਮ ਕਰਕੇ ਦਿਖਾਇਆ, ਉਹ ਡਰਮ ਵੇਖੋ ਕਿੰਨੀ ਦੂਰ ਤੱਕ ਪਏ ਆ, ਵਾਹਣਾਂ ਦੇ ਵਿੱਚ ਡਰਮ ਹੀ ਡਰਮ ਖਿਲਰੇ ਪਏ ਆ। ਹਾਂਜੀ, ਤੇ ਲੋਕ ਇੱਥੇ ਪਹੁੰਚੇ ਨੇ, ਲੋਕ ਸਹਿਮੇ ਵੀ ਹੋਏ ਆ ਤੇ ਲੋਕ ਡਰੇ ਵੀ ਹੋਏ ਆ।
ਡਰਮ ਹੀ ਨੱਪੇ ਵੇ, ਕਿੱਡੇ ਕਿੱਡੇ ਟੋਏ ਪੱਟ ਰੱਖੇ ਜੀ।
ਜਿੱਥੇ ਆਪਾਂ ਖੜੇ ਆ, ਮੇਰੇ ਹਿਸਾਬ ਨਾਲ ਆ ਵੇਖੋ ਜਿਹੜੇ ਡਰਮ ਪਏ ਆ।
ਨੱਪੇ ਪਏ ਸੀ, ਕਿਤੇ ਕੋਈ ਬੰਦਾ ਵੀ ਹੋ ਸਕਦਾ। ਪੱਟਿਆ ਪਤਾ ਨਹੀਂ ਦੇਖੇ, ਪੱਟੇ ਹੀ ਨਹੀਂ ਇੱਥੋਂ ਤਾਂ।
ਜਿਹੜੇ ਹਿਸਾਬ ਨਾਲ ਆਹ ਲੈਂਟਰ ਡਿੱਗੇ ਆ ਜਿਹੜੇ ਭਾਰੇ, ਉਸ ਹਿਸਾਬ ਨਾਲ ਤਾਂ ਅੰਦਾਜ਼ਾ ਲੱਗਦਾ ਵੀ ਕੋਈ ਬਚਿਆ ਨਹੀਂ ਹੋਣਾ।
ਨਹੀਂ ਬਚਿਆ ਹੋਣਾ ਜੀ, ਐਵੇਂ ਕਹੀ ਜਾਂਦੇ ਆ ਬਸ, ਕੋਈ ਨਹੀਂ ਬਚਿਆ ਹੋਣਾ ਜੀ। ਕੋਈ ਮੱਚ ਗਏ ਹੋਣੇ ਵਿਚਾਰੇ ਜੀ, ਕੋਈ ਹੂੰ ਬਸ ਫੱਟੜ ਹੋ ਗਈ। ਬਚਣ ਵਾਲਾ ਤਾਂ ਕੰਮ ਹੈ ਹੀ ਨਹੀਂ ਇਹ 'ਚ। ਕਿੱਥੋਂ ਤਾਈਂ ਤਾਂ ਡਰਮ ਪਏ ਜੀ, ਉਹ 2-2.5 ਕਿੱਲਿਆਂ ਤੱਕ ਗਏ ਆ।
ਤੁਹਾਨੂੰ ਦਿਸ ਹੀ ਜਾਂਦੇ ਜੀ ਉਹ ਤਾਂ।
ਜਿਹੜਾ ਇੰਨਾ ਭਾਰੀ ਭਾਰੀ ਸਮਾਨ ਆ, ਇਹਨਾਂ ਦੀ ਜਿਹੜੀ ਉਹ ਅੱਗ ਬੁਝਾਉਣ ਵਾਲੀ ਆ, ਉਹ ਪਾਈਪ ਜੀ ਪਈ ਹੈ।
ਕਿੱਥੇ ਪਈ ਹੈ ਜੀ, ਦੇਖੋ।
ਹਾਂ, ਉਹ ਵੀ ਵੇਖੋ ਤੁਸੀਂ ਕਿੰਨੀ ਦੂਰ ਤੱਕ ਗਈ ਹੈ। ਤੇ ਇੱਥੇ ਪ੍ਰਸ਼ਾਸਨ ਵੱਲੋਂ ਸਮਾਨ ਸਮੂਨ ਚੱਕਿਆ ਜਾ ਰਿਹਾ। ਉਧਰ ਦੀਆਂ ਵੀ ਤਸਵੀਰਾਂ ਦਿਖਾ ਦਿੰਦੇ ਆ, ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਇੱਧਰ ਵੇਖੋ ਚਾਦਰਾਂ ਉੱਪਰ ਪੱਖੇ, ਜਿਹੜੇ ਦਾ ਹਿਸਾਬ ਨਾਲ ਇਹ ਧਮਾਕਾ ਹੋਇਆ ਉਸ ਹਿਸਾਬ ਨਾਲ ਤਾਂ ਲੱਗ ਹੀ ਰਿਹਾ ਵੀ ਵਾਕਈ ਲੋਕ ਨਹੀਂ ਬਚੇ ਹੋਣਗੇ। ਇੱਧਰਲੇ ਪਾਸੇ ਕੁਝ ਪਟਾਕੇ ਜਿਹੜੇ ਬਣਦੇ ਸੀ, ਉਹਨਾਂ ਨੂੰ ਪੈਕ ਕਰਿਆ ਜਾਂਦਾ ਸੀ। ਆ ਜਿਹੜੇ ਛੋਟੇ ਛੋਟੇ ਜਵਾਕਾਂ ਵਾਲੀਆਂ ਪਟਾਕੇ ਆ, ਆਹ ਪਟਾਕੇ ਆ ਜਿਹੜੇ ਜਵਾਕਾਂ ਵਾਲੇ ਬੱਚੇ ਛੋਟੇ ਚਲਾਉਂਦੇ ਆ ਪਟਾਕੇ, ਉਹ ਇੱਥੇ ਬਣ ਰਹੇ ਸੀ। ਹੋਰ ਵੱਡੇ ਵੀ ਧਮਾਕੇ ਜਿਹੜੇ ਪਟਾਕੇ ਆ ਉਹ ਵੀ ਬਣਦੇ ਹੋਣੇ ਆ ਇੱਥੇ। ਤੇ ਆਹ ਸਿਲੰਡਰ ਪਏ ਆ, ਸਿਲੰਡਰ ਇਹ ਤਾਂ ਚੱਲਦੇ ਨਹੀਂ ਮੈਨੂੰ ਲੱਗਦਾ। ਪ੍ਰਧਾਨ ਜੀ, ਚੱਲਦੇ ਵੇਖੋ ਹੈ, ਰਾਤ ਚਲਾਉਣ ਦੀ ਕੋਸ਼ਿਸ਼ ਕਰੀ, ਚੱਲਣ ਦਿੱਤੇ ਨਹੀਂ ਹੋਣੇ, ਜਿਹੜਾ ਧਮਾਕਾ ਹੀ ਇੰਨਾ ਜ਼ੋਰਦਾਰ ਹੋਇਆ ਹੋਊਗਾ। ਇੱਧਰਲੇ ਪਾਸੇ ਵੇਖੋ ਕਿ ਜਿਹੜਾ ਲੈਂਟਰ ਹੈ ਸਾਰਾ ਪਾਟ ਗਿਆ, ਸਾਰੀਆਂ ਡਾਟਾਂ ਲੱਗੀਆਂ ਹੋਈਆਂ ਸੀ, ਵੱਡੇ ਵੱਡੇ ਜਿਹੜੇ ਇੱਧਰਲੇ ਪਾਸੇ ਲੈਂਟਰ ਸੀ। ਤੇ ਵਿਚਾਰਿਆਂ ਨੂੰ ਤਾਂ ਯਾਦ ਨਹੀਂ ਸੀ ਇਹਨਾਂ ਪ੍ਰਵਾਸੀਆਂ ਨੂੰ ਵੀ ਸਾਡੇ ਇਹ ਹਾਦਸਾ ਹੋ ਜਾਊਗਾ ਜਾਂ ਵਾਪਰੂਗਾ ਇਹ, ਇਹਨਾਂ ਨੂੰ ਤਾਂ ਗੱਲ ਚੇਤੇ ਨਹੀਂ ਸੀ। ਇਹ ਵੇਖੋ ਹਾਦਸਾ ਜਦੋਂ ਵਾਪਰਿਆ, ਕੁਝ ਸੁੱਤੇ ਪਏ ਹੋਣੇ ਆ, ਕੁਝ ਜਾਗਦੇ ਹੋਣੇ ਆ, ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਵੀ ਇਹ ਹਾਦਸਾ ਵਾਪਰ ਜੂਗਾ, ਘਟਨਾ ਘਟ ਜੂਗੀ। ਇੱਧਰਲੇ ਪਾਸੇ ਆ ਆਤਿਸ਼ਬਾਜ਼ੀਆਂ ਜਿਹੜੀਆਂ ਬਣਦੀਆਂ ਹੁੰਦੀਆਂ, ਪੈਕ ਹੁੰਦੀਆਂ ਹੁੰਦੀਆਂ, ਤੁਸੀਂ ਵੇਖ ਰਹੇ ਹੋ ਹੁਣ ਚਲਾਉਂਦੇ ਆ ਦੀਵਾਲੀ ਦੇ ਤਿਉਹਾਰ ਤੇ ਪਟਾਕੇ, ਇਹ ਉਹ ਪਟਾਕੇ ਬਣ ਰਹੇ ਸੀ ਸਾਰੇ ਇੱਥੇ। ਬਹੁਤ ਹੀ ਮੰਦਭਾਗੀ ਖਬਰ ਤੁਹਾਨੂੰ ਜਿਹੜੀ ਦਿਖਾ ਰਹੇ ਹਾਂ, ਪਿੰਡ ਸਿੰਘੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀਆਂ ਇਹ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਇੱਧਰਲੇ ਪਾਸੇ ਦੂਰ ਦੂਰ ਤੱਕ ਵੇਖੋ ਜਿਹੜਾ ਸਮਾਨ ਗੱਟਿਆਂ ਦੇ ਵਿੱਚ ਪਾ ਕੇ ਸੀ, ਇਹ ਨਹੀਂ ਪਤਾ ਗੱਟਿਆਂ ਦੇ ਵਿੱਚ ਕੀ ਕੁਛ ਆ ਇਹ। ਤੇ ਜਦੋਂ ਧਮਾਕਾ ਹੋਇਆ ਇਹ ਦੂਰ ਦੂਰ ਤੱਕ ਗਿਆ। ਉਹ ਸਿਲੰਡਰ ਪਏ ਆ, ਸਿਲੰਡਰ ਤਾਂ ਦੂਰ ਤੱਕ ਉਦੋਂ ਜਦੋਂ ਕੱਢ ਕੇ ਰੱਖ ਦਿੱਤੇ ਹੋਣੇ ਤੜਕੇ ਜਦੋਂ ਇੱਥੇ ਪ੍ਰਸ਼ਾਸਨ ਪਹੁੰਚਿਆ। ਇਹ ਬੀੜੀ ਪਟਾਕੇ ਆ ਤੇ ਆਹ ਜਿਹੜੇ ਆਲੂ ਬੰਬ ਆ, ਜਿਹੜੇ ਆਲੂ ਬੰਬ ਕਹਿੰਦੇ ਆ ਜਵਾਕਾਂ ਵਾਲੇ, ਜਵਾਕ ਛੋਟੇ ਚਲਾਉਂਦੇ ਹੁੰਦੇ ਆ। ਤਕਰੀਬਨ ਪਟਾਕੇ ਦਾ ਵੇਖੋ ਜਿਹੜੇ ਇੱਥੇ ਸਾਰੇ ਹੀ ਬਣਦੇ ਹੋਣੇ ਆ। ਦੀਵਾਲੀ ਦੇ ਤਿਉਹਾਰ ਤੇ ਤੁਸੀਂ ਚਲਾਉਂਦੇ ਆ, ਦੁਸਹਿਰੇ ਦੇ ਤਿਉਹਾਰ ਤੇ ਚਲਾਉਂਦੇ ਆ, ਜਿਵੇਂ ਆਤਿਸ਼ਬਾਜ਼ੀਆਂ, ਛੁਰਲੀਆਂ, ਲੜੀਆਂ, ਹੋਰ ਜਿਹੜੇ ਅਨਾਰ, ਕਾਫੀ ਜਿਹੜੇ ਪਟਾਕੇ ਤੁਸੀਂ ਦੀਵਾਲੀ ਦੇ ਤਿਉਹਾਰਾਂ ਤੇ ਚਲਾਉਂਦੇ ਆ, ਉਹ ਤਕਰੀਬਨ ਇੱਥੇ ਇਹ ਸਾਰੇ ਹੀ ਬਣਦੇ ਸੀ। ਤੇ ਬਹੁਤ ਜ਼ੋਰਦਾਰ ਧਮਾਕਾ ਹੋਇਆ, ਦੂਰ ਤੱਕ ਹੋਇਆ। ਤੇ ਜਦੋਂ ਧਮਾਕਾ ਹੋਇਆ ਤੇ ਲੋਕ ਡਰ ਗਏ, ਲੋਕਾਂ ਨੇ ਆਖਿਆ ਤੇ ਪਾਕਿਸਤਾਨ ਵਾਲਿਆਂ ਨੇ ਤੇ ਸਾਡੇ ਮਿਜ਼ਾਈਲ ਹੀ ਸੁੱਟਤੀ ਆ। ਤੇ ਇੱਧਰ ਦੂਰ ਦੂਰ ਤੱਕ ਜਿਹੜਾ ਇਹ ਸਮਾਨ ਖਿਲਰਿਆ, ਬਹੁਤ ਦੂਰ ਦੂਰ ਤੱਕ ਗਿਆ। ਤੇ ਇੱਧਰਲੇ ਪਾਸੇ ਫੇਰ ਤੁਹਾਨੂੰ ਮੈਂ ਤਸਵੀਰਾਂ ਦਿਖਾਉਣਾ ਹੈ ਜਿਹੜੀਆਂ ਇਹਦੀਆਂ ਬਿਲਡਿੰਗ ਉੱਪਰ ਬਣੀ ਸੀ ਤੇ ਉੱਪਰਲੇ ਪਾਸੇ ਜਿਹੜੇ ਲੋਹੇ ਦੇ ਰਾਡ ਬੜੇ ਪਏ ਹੋਏ ਸੀ ਤੇ ਵੇਖੋ ਕਿਸ ਤਰ੍ਹਾਂ ਸਾਰੇ ਇਹ ਦੂਹਰੇ ਹੋ ਗਏ ਰਾਡ, ਸਾਰੇ ਰਾਡ ਦੂਹਰੇ ਹੋ ਗਏ ਆ। ਇੱਧਰਲੇ ਪਾਸੇ ਇਹ ਮਸ਼ੀਨਰੀ ਆ ਜਿਹੜੀ ਉਹ ਪਟਾਕੇ ਬਣਾਉਂਦੀ ਸੀ। ਇੱਥੇ ਸਾਰਾ ਵੇਖੋ ਬਰੂਦ ਹੀ ਬਰੂਦ ਸੀ। ਜਦੋਂ ਬਰੂਦ ਚੱਲਿਆ, ਜ਼ੋਰਦਾਰ ਧਮਾਕਾ ਹੋਇਆ ਤੇ ਦੂਰ ਦੂਰ ਤੱਕ ਵੇਖੋ ਜਿਹੜੇ ਹਿਸਾਬ ਨਾਲ ਬਾਈ ਪਹਿਲਾਂ ਵੀ ਗੱਲਾਂ ਕਰਕੇ ਗਏ ਆ, ਜਿਹੜੇ ਹਿਸਾਬ ਨਾਲ ਸਮਾਨ ਖਿਲਰਿਆ, ਗਾਡਰ ਗਏ ਆ ਦੂਰ ਦੂਰ ਤੱਕ, ਵੱਡੇ ਵੱਡੇ ਜਿਹੜੇ ਪਿੱਲਰ ਸੀ ਲੋਹੇ ਦੇ ਉਹ ਗਏ ਆ ਦੂਰ ਦੂਰ ਤੱਕ। ਉੱਥੋਂ ਤਾਂ ਇਹੀ ਅੰਦਾਜ਼ਾ ਲੱਗਦਾ ਵੀ ਲੋਕਾਂ ਦਾ ਬਚਣਾ ਵੀ ਮੁਸ਼ਕਲ ਹੋਇਆ ਹੋਊਗਾ।